ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ ਅਤੇ ਜਿਹਦੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਂਦੀ ਆ। ਅਤੇ ਪੇਪਰ ਵਾਂਗੂ ਪਹਿਲਾਂ ਟਰਾਇਲ ਪੈਰਾ ਬੋਲਿਆ ਜਾਂਦਾ ਇੱਕ ਮਿੰਟ ਦਾ, ਵੀ ਤਾਂ ਜੋ ਤੁਹਾਡਾ ਹੱਥ ਚੱਲ ਸਕੇ। ਉਸ ਤੋਂ ਬਾਅਦ ਫਿਰ ਢਾਈ ਮਿੰਟ ਦਾ ਪੈਰਾ ਬੋਲਿਆ ਜਾਂਦਾ ਪ੍ਰੋਪਰ, ਜਿਹਦੀ ਪੰਜਾਬੀ ਡਿਸਕ੍ਰਿਪਸ਼ਨ ਦੇ ਵਿੱਚ ਹੁੰਦੀ ਆ। ਫਿਰ ਦੋ ਮਿੰਟ ਖਾਲੀ ਵੀਡੀਓ ਚੱਲਦੀ ਆ, ਜਿਹਦੇ ਤੁਸੀਂ ਉਹ ਪੈਰਾ ਪੜ੍ਹ ਸਕੋ। ਫਿਰ ਢਾਈ ਮਿੰਟਾਂ ਦਾ ਦੁਬਾਰਾ ਫਿਰ ਪੈਰਾ ਚੱਲਦਾ, ਉਹਦੀ ਪੰਜਾਬੀ ਵੀ ਡਿਸਕ੍ਰਿਪਸ਼ਨ ਦੇ ਵਿੱਚ ਹੁੰਦੀ ਆ। ਅਤੇ ਇਹਨੂੰ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਭਲਾ ਹੋ ਜਾ ਕਰੇ ਜਿੰਨਾ ਤੱਕ ਇਹ ਵੀਡੀਓ ਪਹੁੰਚ ਸਕੇ। ਚਲੋ ਫਿਰ ਆਪਾਂ ਹੁਣ ਜ਼ਿਆਦਾ ਸਮਾਂ ਬਰਬਾਦ ਨਾ ਕਰਦੇ ਹੋਏ ਅਤੇ ਆਪਾਂ ਤੁਹਾਨੂੰ ਟਰਾਇਲ ਪੈਰਾ ਬੋਲਦੇ ਹਾਂ ਤਾਂ ਜੋ ਤੁਹਾਡਾ ਹੱਥ ਚੱਲ ਪਵੇ। ਚਲੋ ਰੈਡੀ ਹੋ ਜਾਓ ਹੁਣ। ਰੈਡੀ। ਕਦਰ ਉਹ ਸ਼ਬਦ ਹੈ ਜਿਸ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਮਹੱਤਵ ਹੈ। ਡੰਡੀ। ਮਨੁੱਖੀ ਜੀਵਨ ਵਿੱਚ ਅਸੀਂ ਸਾਰੇ ਚੰਗੇ ਮਾੜੇ ਦੋਵੇਂ ਤਰ੍ਹਾਂ ਦੇ ਕਰਮ ਕਰਦੇ ਰਹਿੰਦੇ ਹਾਂ। ਡੰਡੀ। ਜੇ ਕਿਸੇ ਵਿਅਕਤੀ ਨੇ ਆਪਣੀਆਂ ਖੁਸ਼ੀਆਂ ਨੂੰ ਪਿੱਛੇ ਰੱਖ ਕੇ ਸਾਡੀਆਂ ਖੁਸ਼ੀਆਂ ਦਾ ਧਿਆਨ ਰੱਖਿਆ ਤਾਂ ਉਹ ਸਾਡੇ ਲਈ ਅਨੋਖਾ ਹੈ। ਡੰਡੀ। ਜਿਸ ਲਈ ਮਨ ਵਿੱਚ ਚੰਗੀ ਸੋਚ ਅਤੇ ਪਿਆਰ ਹੋਵੇ, ਉਸ ਦੀ ਕਦਰ ਕਰਨ ਤੋਂ ਕਦੇ ਵੀ ਪਿੱਛੇ ਨਾ ਹਟੋ। ਡੰਡੀ। ਲਓ ਜੀ, ਤੁਹਾਡਾ ਟਰਾਇਲ ਪੈਰਾ ਬੋਲਤਾ ਆਪਾਂ, ਹੁਣ ਤੁਹਾਨੂੰ ਪ੍ਰੋਪਰ ਪੈਰਾ ਬੋਲਣ ਲੱਗਦੇ ਹਾਂ। ਉਹਦੇ ਲਈ ਤੁਸੀਂ ਫ੍ਰੀ ਮਾਈਂਡ ਹੋ ਜਾਓ ਅਤੇ ਤਿਆਰ ਹੋ ਜਾਓ, ਆਪਾਂ ਬੋਲਣ ਲੱਗਦੇ ਹਾਂ ਹੁਣ। ਰੈਡੀ ਹੋ ਜਾਓ। ਰੈਡੀ। ਸੁਪਨੇ ਸ਼ਿੱਦਤ ਨਾਲ ਵੇਖੇ ਜਾਣ ਅਤੇ ਉਹਨਾਂ ਨੂੰ ਪੂਰਾ ਕਰਨ ਲਈ ਦ੍ਰਿੜ ਨਿਸ਼ਚਾ ਕਰਕੇ ਨਿਰੰਤਰ ਘਾਲਣਾ ਕੀਤੀ ਜਾਵੇ ਤਾਂ ਦੇਰ ਸਵੇਰ ਸਫਲਤਾ ਦਾ ਮਿਲਣਾ ਤੈਅ ਹੈ। ਡੰਡੀ। ਇਹ ਜ਼ਰੂਰੀ ਨਹੀਂ ਕਿ ਪਹਿਲੇ ਯਤਨ ਵਿੱਚ ਹੀ ਸਫਲਤਾ ਮਿਲ ਜਾਵੇ। ਡੰਡੀ। ਕਈ ਵਾਰ ਤਾਲਾ ਗੁੱਛੇ ਦੀ ਆਖਰੀ ਚਾਬੀ ਨਾਲ ਵੀ ਖੁੱਲ੍ਹ ਜਾਂਦਾ ਹੈ। ਡੰਡੀ। ਸਾਡਾ ਕੰਮ ਹੈ ਕਰਮ ਕਰਨਾ। ਡੰਡੀ। ਅਸੀਂ ਕਰਮ ਕਰੀਏ ਅਤੇ ਫਲ ਦੀ ਚਿੰਤਾ ਨਾ ਕਰੀਏ। ਡੰਡੀ। ਜੇ ਮਿਹਨਤ ਸੱਚੇ ਦਿਲੋਂ ਅਤੇ ਸਾਫ਼ ਨੀਅਤ ਨਾਲ ਕੀਤੀ ਜਾਵੇ ਤਾਂ ਸਫਲਤਾ ਇੱਕ ਨਾ ਇੱਕ ਦਿਨ ਸਾਡੇ ਪੈਰ ਜ਼ਰੂਰ ਚੁੰਮੇਗੀ। ਡੰਡੀ। ਸਫਲ ਹੋਣ ਵਾਲੇ ਵਿਅਕਤੀ ਕੋਈ ਦੋ ਵਾਰ ਜਨਮ ਨਹੀਂ ਲੈਂਦੇ ਅਤੇ ਨਾ ਹੀ ਉਹਨਾਂ ਕੋਲ ਕੋਈ ਵਿਸ਼ੇਸ਼ ਸ਼ਕਤੀਆਂ ਹੁੰਦੀਆਂ ਹਨ। ਉਹ ਸਾਡੀ ਤਰ੍ਹਾਂ ਆਮ ਲੋਕ ਹੀ ਹੁੰਦੇ ਹਨ। ਡੰਡੀ। ਲਗਨ ਨਾਲ ਕੀਤੀ ਮਿਹਨਤ ਕਰਮ ਨੂੰ ਸ਼ੌਕ ਅਤੇ ਸ਼ੌਕ ਨੂੰ ਜਨੂੰਨ ਬਣਾ ਦਿੰਦੀ ਹੈ। ਡੰਡੀ। ਜਦੋਂ ਸ਼ੌਕ ਜਨੂੰਨ ਬਣ ਜਾਵੇ ਤਾਂ ਜਿੱਤਾਂ ਦਾ ਰਾਹ ਸੁਖਾਲਾ ਹੋ ਜਾਂਦਾ ਹੈ। ਡੰਡੀ। ਮਾਨਸਿਕ ਅਤੇ ਸਰੀਰਕ ਰੂਪ ਤੋਂ ਕਮਜ਼ੋਰ ਵਿਅਕਤੀ ਜਿਨ੍ਹਾਂ ਨੂੰ ਚੁਣੌਤੀਪੂਰਨ ਦਾ ਨਾਂ ਦਿੱਤਾ ਜਾਂਦਾ ਹੈ, ਸਾਡੇ ਹੀ ਵਰਗੇ ਅਤੇ ਸਾਡੇ ਹੀ ਭੈਣ-ਭਰਾ ਹਨ। ਡੰਡੀ। ਜੇ ਥੋੜ੍ਹਾ ਯਤਨ ਕੀਤਾ ਜਾਵੇ ਤਾਂ ਇਹ ਸਾਡੀ ਤਰ੍ਹਾਂ ਹੀ ਸਫਲਤਾਵਾਂ ਦੀਆਂ ਪੌੜੀਆਂ ਚੜ੍ਹ ਸਕਦੇ ਹਨ। ਡੰਡੀ। ਇਹ ਉਹ ਸਿਤਾਰੇ ਹਨ ਜੋ ਜ਼ਮੀਨ ਉੱਤੇ ਚਮਕਦੇ ਹਨ। ਡੰਡੀ। ਅਮੀਰ ਖਾਨ।
ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ। ਰੈਡੀ। ਹਰ ਕੋਈ ਜਾਣਦਾ ਹੈ ਕਿ ਕੈਲਕੂਲੇਟਰ ਕੀ ਹੁੰਦਾ ਹੈ ਡੰਡੀ। ਜਦੋਂ ਵੀ ਕੋਈ ਜੋੜ ਘਟਾਓ, ਗੁਣਾ ਜਾਂ ਤਕਸੀਮ ਦਾ ਮਸਲਾ ਹੋਵੇ ਤਾਂ ਅਸੀਂ ਝੱਟ ਕੈਲਕੂਲੇਟਰ ਕੱਢਦੇ ਹਾਂ ਡੰਡੀ। ਅੱਜ ਕੱਲ੍ਹ ਤਾਂ ਇਹ ਸਹੂਲਤ ਹਰ ਮੋਬਾਈਲ ਵਿੱਚ ਹੈ, ਪਰ ਅਜੇ ਵੀ ਦੁਕਾਨਦਾਰਾਂ ਨੇ ਉਚੇਚੇ ਕੈਲਕੂਲੇਟਰ ਰੱਖੇ ਹੁੰਦੇ ਹਨ ਡੰਡੀ। ਪ੍ਰਤੀਸ਼ਤ ਦਾ ਵੀ ਵੱਖਰਾ ਬਟਨ ਹੁੰਦਾ ਹੈ ਡੰਡੀ। ਕਈ ਲੋਕ ਪੋਟਿਆਂ ਉੱਤੇ ਹਿਸਾਬ ਕਰਦੇ ਹਨ ਡੰਡੀ। ਕਈਆਂ ਨੂੰ ਦੋ ਤੋਂ ਲੈ ਕੇ ਵੀਹ ਜਾਂ ਇਸ ਤੋਂ ਵੱਧ ਡੇਢ, ਢਾਈ, ਸਾਢੇ ਤਿੰਨ ਆਦਿ ਦੇ ਪਹਾੜੇ ਜ਼ਬਾਨੀ ਯਾਦ ਹਨ ਅਤੇ ਉਹ ਝੱਟ ਕੈਲਕੂਲੇਟ ਕਰ ਲੈਂਦੇ ਹਨ ਡੰਡੀ। ਪਰ ਕਦੇ ਸੋਚਿਆ ਕਿ ਇਹ ਅੰਗਰੇਜ਼ੀ ਦਾ ਸ਼ਬਦ ਆਇਆ ਕਿੱਥੋਂ ਪ੍ਰਸ਼ਨ ਚਿੰਨ੍ਹ। ਇਸ ਪਿੱਛੇ ਕਈ ਕਹਾਣੀਆਂ ਹਨ ਡੰਡੀ। ਦਰਅਸਲ ਇਹ ਲਫ਼ਜ਼ ਲਾਤੀਨੀ ਭਾਸ਼ਾ ਦੇ ਪੁਰਾਣੇ ਸਰੋਤ ਕੈਲਕੂਲਸ ਨਾਲ ਜੁੜਦਾ ਹੈ ਡੰਡੀ। ਜਿਸ ਦਾ ਅਰਥ ਹੁੰਦਾ ਸੀ ਨਿੱਕਾ ਜਿਹਾ ਪੱਥਰ ਜਾਂ ਕਹਿ ਲਵੋ ਗੀਟਾ ਡੰਡੀ। ਅਜੇ ਵੀ ਜੇ ਕਿਸੇ ਨੂੰ ਪੱਥਰੀ ਦੀ ਸ਼ਿਕਾਇਤ ਹੋਵੇ ਤਾਂ ਡਾਕਟਰੀ ਭਾਸ਼ਾ ਵਿੱਚ ਇਸ ਨੂੰ ਕੈਲਕੂਲੈਸ ਹੀ ਕਹਿੰਦੇ ਹਨ ਡੰਡੀ। ਵੈਸੇ ਮੈਥਮੈਟਿਕਸ ਵਿੱਚ ਅਲਜਬਰਾ ਜਿਓਮੈਟਰੀ ਵਾਂਗ ਇੱਕ ਵੰਨਗੀ ਹੈ ਜਿਸ ਨੂੰ ਕੈਲਕੂਲੈਸ ਕਹਿੰਦੇ ਹਨ, ਪਰ ਇਹ ਸਾਡਾ ਵਿਸ਼ਾ ਨਹੀਂ ਡੰਡੀ। ਗੀਟਿਆਂ ਪਿੱਛੇ ਬੜੀ ਦਿਲਚਸਪ ਕਹਾਣੀ ਹੈ ਡੰਡੀ। ਪੁਰਾਣੇ ਸਮਿਆਂ ਵਿੱਚ ਬੋਲੀ ਇੰਨੀ ਵਿਕਸਤ ਨਹੀਂ ਹੋਈ ਸੀ ਡੰਡੀ। ਆਮ ਆਦਮੀ ਦਸ ਤੱਕ ਹੀ ਗਿਣ ਸਕਦਾ ਸੀ ਜਾਂ।